ਆਹ ਹੈਗਾ ਜੀ sonalika 750, ਇਹ ਵੀ ਆਪਣੇ ਹਾਲੈਂਡ ਦੀ ਏਜੰਸੀ ਖਲੋਤਾ। ਇਹ ਕਿਹੜਾ ਮਾਡਲ ਆ?
ਇਹ ਬਾਈ ਜੀ 17 ਮਾਡਲ ਹੈ ਜੀ।
17 ਮਾਡਲ,
ਹਾਂਜੀ ਹਾਂਜੀ।
17 ਮਾਡਲ ਆ sonalika 50। ਟਾਇਰ ਦੋਸਤੋ ਹੈਗੇ 40 ਕੋ ਪੈਸੇ, ਟਾਇਰ ਘਸੇ ਆ, 40 ਪੈਸੇ ਟਾਇਰ ਆ। ਤੇ ਬਾਕੀ ਦੇਖਦੇ ਹਾਂ ਉੱਪਰੋਂ ਕੰਡੀਸ਼ਨ ਇਹਦੀ।
ਇੰਜਨ ਗੇਅਰ ਬਾਈ ਇਹਦਾ ਓਕੇ ਆ।
ਹਾਈ ਲੋ ਵਾਲਾ ਹੈ ਤੇ ਇੰਜਨ ਗੇਅਰ ਦਾ ਕਹਿੰਦੇ ਬਾਈ ਓਕੇ ਆ। ਤੇ
ਲਿਫਟ ਦਾ ਸਾਰਾ ਕੁਝ, ਲਿਫਟ ਲੁਫਟ ਸਾਰਾ ਓਕੇ ਆ।
ਠੀਕ ਆ, ਇਹ ਬਾਈ ਨਵਾਂ tractor ਲੈ ਕੇ ਆਏ ਸੀ, ਵਿੱਚ ਕਟਾ ਕੇ ਗਏ ਸੀਗੇ। ਤੇ ਕਿੰਨੇ ਦਾ ਦੇਣਾ ਹੈ?
ਇਹ ਜੀ ਇਹਦੇ 4.5।
4.5।
ਹਾਂਜੀ ਹਾਂਜੀ।
ਲੈ ਵੀ ਦੋਸਤੋ 4.5 ਇਹਦੀ ਡਿਮਾਂਡ ਆ ਤੇ ਬਾਕੀ ਮੌਕੇ ਤੇ ਹੋ ਜਾਊਗਾ, ਮਾਣ ਤਾਨ ਹੋ ਜਾਊਗਾ, ਬਾਈਆਂ ਨਾਲ ਤੁਸੀਂ ਗੱਲ ਕਰ ਸਕਦੇ ਜੇ। ਠੀਕ ਆ, ਏਜੰਸੀ ਲੋਨ ਲੂਨ ਹੋ ਜਾਏਗਾ ਕਿ ਨਹੀਂ ਇਹਦੇ ਤੇ?
ਲੋਨ ਜੀ 12 ਮਾਡਲ, 17 ਮਾਡਲ ਵਿੱਚ ਪੁੱਛਣਾ ਪੈਣਾ ਬੈਂਕ ਵਾਲਿਆਂ ਨੂੰ, ਸ਼ਾਇਦ ਕਰਦੇ ਲੋਨ।
ਹੋ ਜਾਏਗਾ, ਹੋ ਜੇ 17 ਮਾਡਲ ਲੋਨ ਹੋ ਜਾਊਗਾ ਦੋਸਤੋ, 17 ਮਾਡਲ ਤੇ ਲੋਨ ਹੋ ਜਾਊਗਾ। ਆ ਦੇਖ ਲਓ tractor ਸਾਫ ਖੜਾ ਤੇ ਆਹ ਕਨੋਪੀ ਕਨੂਪੀ ਲੱਗੀ ਹੋਈ ਆ। 17 ਮਾਡਲ tractor ਆ, ਟਾਇਰ 40 ਪੈਸੇ ਆ ਬਾਈ, ਲੈ ਸਕਦੇ ਜੇ। ਲੋਨ ਬਾਕੀ ਹੋ ਜਾਊਗਾ, ਕੋਈ ਗੱਲ ਨਹੀਂ। ਤੇ ਇੱਥੇ ਹਾਲੈਂਡ ਦੀ ਏਜੰਸੀ, ਤੁਸੀਂ ਬਾਈ ਇੰਦਰ ਨਾਲ ਬਾਈ ਸੁੱਖ ਨਾਲ ਗੱਲ ਕਰ ਸਕਦੇ, ਨੰਬਰ ਵਿੱਚ ਦੇ ਦੇ। ਨੰਬਰ ਕਿੰਨਾ ਤੁਹਾਡਾ?
ਨੰਬਰ ਹੈ 82830 27690।
ਅੱਛਾ, 27 82830 27690।
ਹਾਂਜੀ ਹਾਂਜੀ।
ਠੀਕ ਆ ਵੀਰੇ ਦੋਸਤੋ, ਨੰਬਰ ਨੋਟ ਕਰ ਲਓ, ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਬਾਈ ਨਾਲ ਗੱਲਬਾਤ ਕਰ ਸਕਦੇ।